ਪਿੰਡ ਮਕੰਦਪੁਰ ਤੇ ਮੇਰਾ ਨਾਮ ਆ ਜਸ਼ਨਦੀਪ ਸਿੰਘ ਜੀ ਚੱਲ ਬਾਤ ਗੱਲਬਾਤ ਪਾਜੀ ਇੰਜ ਹੋਈ ਕਿ ਅਸੀਂ ਪਸ਼ੂ ਸਵੇਰੇ ਉੱਠੇ ਆ ਸਾਡੇ ਪਸ਼ੂ ਬਾੜ ਵੱਜੇ ਦੇ ਓਪਨ ਚ ਤੇ ਕੋਈ ਪਾਣੀ ਕੀ ਪਾਉਣ ਲੱਗਾ ਕੀ ਹੋ ਗਿਆ ਐਕਸਪਾਇਰ ਹੋ ਗਏ ਪਸ਼ੂ ਸਾੜੀ 6-7 ਪਸ਼ੂ ਪਸ਼ੂ ਗਏ ਮੇਰੇ ਤੇ ਮੱਝਾਂ ਵੀ ਕੋਈ ਕੀਮਤਾਂ ਚੰਗੀਆਂ ਮੈਂ ਮੱਝਾਂ ਗਏ ਪਾਲਦੀਆਂ ਘਰ ਦੀਆਂ ਝੋਟੀਆਂ ਤੇ ਪਤਾ ਨਹੀਂ ਲੱਗਾ ਕੋਈ ਕੋਈ ਪਾਣੀ ਕੀ ਲੱਗ ਗਈ ਹੋ ਗਿਆ ਜਾਂ ਰੱਬ ਦੀ ਮਾਰ ਪੈ ਪੈ ਗਈ ਜਾਂ ਕੀ ਹੋ ਗਿਆ ਇਹ ਪਰਸੋਂ ਸਵੇਰ ਦੀ ਪਰ ਸਵੇਰੇ ਉੱਠੇ ਕੋਈ 4:30 ਵਜੇ ਇੱਕ ਘੜੀ ਦੇ ਉੱਠੇ ਆ ਮਾਰਾ ਉੱਠੀ ਤੇ ਵੇਖਿਆ ਤੇ ਪਸ਼ੂ ਹੈ ਨਹੀਂ ਆਂਦੇ ਪਸ਼ੂ ਹੈ ਨਹੀਂ ਪੱਠੇ ਪਉਣ ਲੱਗੇ ਸਿਰੇ ਸਿਰੇ ਕਿ ਪਸ਼ੂ ਕੋਨੇ ਸੂਣ ਵਾਲੇ ਪਸ਼ੂ ਦਹਾ ਦਹਾ ਮਹੀਨਾ ਲੱਗਣ ਨਵਾਂ ਨਵਾਂ ਦੋ ਮੱਝਾਂ ਚੋਟੀ ਦੀਆਂ ਹੀ ਉਹ ਚੰਗੀਆਂ ਮੱਝਾਂ ਸੀਗਾ ਕਿਨੇ ਦਿਨ ਹੋ ਗਏ ਇਹ ਕਿਨੇ ਦਿਨ ਹੋ ਗਏ ਰੱਖਿਆ ਹੈ ਮੱਝਾਂ ਕਿ ਮੱਝਾਂ ਨੂੰ ਨੂਨ ਪਾਈ ਹੋ ਗਏ ਓਏ ਬਾਵਾ ਸਾਲ ਹੋ ਗਏ ਆ ਸ਼ੁਰੂ ਤੋਂ ਹੀ ਬਜਮਾਂ ਚ ਹੀ ਡੰਗਣਾ ਚੇ ਵਿੱਚ ਰਹੇ ਆ ਕਿੰਨੇ ਕਿ ਰੱਖੇ ਦੇ ਪਸ਼ੂ ਪਸ਼ੂ ਵਟ ਗੋਵਾ ਬਾਬਾ ਜੀ ਤੇ ਇਹ ਸਾਈਡ ਤੇ ਬੱਜੇ ਦੇ ਹੀ ਗਏ ਇਹ ਮੜੇ ਹਜੇ ਭਾਜੀ ਪੰਜ ਪਸ਼ੂ ਮੜ ਗਏ ਕਿੰਨੀ ਕੀਮਤੀ ਨੇ ਕੀਮਤ ਭਾਜੀ ਦਾਜਾ ਲੈ ਲੋ ਕਿ ਲੋਕੀ ਆਉਂਦੇ ਆ ਕਿ ਪਸ਼ੂ ਦੇ ਦੋ ਲੱਖ ਲੈ ਲੋ 1.5 ਲੱਖ ਲੈ ਲੋ ਮੈਂ ਇੱਕ ਚੋਟੀ ਚੰਗੀ ਕਾਲੀ ਇੱਕ ਇੱਕ ਹੋਰੀ ਉਹ ਲੱਖ ਰੁਪਏ ਲੋਕੀ ਦੇਣ ਤਿਆਰੀ ਪਰ ਅਹੀਂ ਨਹੀਂ ਮੈਂ ਨਹੀਂ ਵੇਚ ਰੀਆਂ ਘਰ ਦੀਆਂ ਸੰਭੀਆਂ ਨੇ ਨੁਕਸਾਨ ਕਿੰਨਾ ਹੋਇਆ ਨੁਕਸਾਨ ਕਿ ਭਾਜੀ ਘਟੋ ਘਟ ਤਿੰਨ ਚਾਰ ਚਾਰ ਪੰਜ ਲੱਖ ਦਾ ਹੋ ਹੀ ਗਿਆ ਤੁਸੀਂ ਚੈੱਕ ਨਹੀਂ ਕਰਾਇਆ ਵੀ ਕਿਉਂ ਮਰ ਗਿਆ ਕੀ ਨਹੀਂ ਕਰਾਇਆ ਚੈੱਕਪ ਨਹੀਂ ਨਿਕਲਿਆ ਕੋਈ ਪਤਾ ਨਹੀਂ ਲੱਗਾ ਕੁਝ ਕਈ ਗਾਂ ਦੇ ਡਿਸਕ ਪੈ ਗਈ ਆ ਜਾਂ ਕੋਈ ਪਤਾ ਨਹੀਂ ਲੱਗਾ ਕੀ ਜੱਕਰ ਹੋ ਗਿਆ ਰੱਬ ਦੇ ਚਕਾਰ ਨੂੰ ਜਾ ਜਾਂਦੇ ਆ ਕਿ ਸਾਨੂੰ ਕੋਈ ਮੁਆਵਜ਼ਾ ਮਿਲੇ ਥੋੜਾ ਬੋੜਾ ਜੇਰਾ ਇਹੀ ਹੋਰ ਪਸ਼ੂ ਪਾ ਸਕੀਏ ਕਿਉਂਕਿ ਸਾਡੇ ਕੋਈ ਨਹੀਂ ਗੁਜਾਇਸ਼ ਨਹੀਂ ਕਈ ਹੋਰ ਪਸ਼ੂ ਪਾ ਸਕੀਏ ਉਹ ਗਰੀਬ ਘਰੋਂ ਉੱਠੀਏ ਫਿਰ ਬੜਾ ਮਹੁੰਦਾ ਵਾ ਨੁਕਸਾਨ ਦਾ ਸਾਰਾ ਬੋਲ ਨੁਕਸਾਨ ਹੜਾ ਕੋਈ 4 ਤੋਂ 5 ਲੱਖ ਤੋਂ ਵੱਧ ਹੀ ਹੋਇਆ ਹੁਣ ਇਹ ਰੇਗਰ ਉਹਦੇ ਸਸੀ ਗਲਪਾ ਜੀ ਮੇਰਾ ਨਾਮ ਆ ਸੁਖਵੰਦੀਪ ਸਿੰਘ ਮੈਂ ਪਿੰਡ ਮਕੰਦਪੁਰ ਦਾ ਰਹਿਣ ਵਾਲਾ ਆ ਇਹ ਮੇਰੇ ਚਾਚਾ ਜੀ ਦਾ ਲੜਕਾ ਵਾ ਤੇ ਪਰਸੋਂ ਸਵੇਰੇ ਅਸੀਂ ਮਤਲਬ ਰਾਤ 12:30 ਦੇ ਏਅਰ ਗੇਰ ਮੈਂ ਦੇਖਿਆ ਕਿ ਡੰਗਰ ਚੰਗੇ ਭੜੇ ਸੀ ਸਾਡੇ ਤੇ ਮੈਂ 12:30 ਦੇਖ ਕੇ ਬੱਦਲ ਬਹੁਤ ਜ਼ਿਆਦਾ ਬਾਰਿਸ਼ ਬਹੁਤ ਜ਼ਿਆਦਾ ਹੈ ਮੈਂ ਗੇਟ ਤੋਂ ਬਾਹਰ ਨਹੀਂ ਗਿਆ ਦੇਖਣ ਤੇ ਮੈਂ ਗੇਟ ਥਾਣੀ ਦੇਖਿਆ ਛਾਤੀ ਛੁਤੀ ਮਾਰੀ ਉਹ ਤੋਂ ਡੰਗਰ ਬਿਲਕੁਲ ਸਹੀ ਸਲਾਮਤੀ ਤੇ ਬਾਅਦ ਚ ਉਸ ਤੋਂ ਬਾਅਦ ਜਦੋਂ 4:30 ਵਜੇ ਮੈਂ ਮਤਲਬ ਵਿਨਨ ਦੇ ਇਹ ਉੱਠੇ ਸਾਰੀ ਫੈਮਿਲੀ ਇਹਨਾਂ ਦੀ ਤੇ ਅਸੀਂ ਵੀ ਇਹਨਾਂ ਨੇ ਸਾਡਾ ਸਾਨੂੰ ਇਹ ਰੋਂਦੇ ਬਹੁਤ ਪਏ ਇਹਨਾਂ ਨੂੰ ਨਹੀਂ ਪਤਾ ਕਿ ਕੀ ਗੱਲ ਹੋ ਗਈ ਹੈ ਮਤਲਬ ਨਿਕਲੇ ਬਾਹਰ ਦੇਖਿਆ ਤੁਖਿਆ ਨੇ ਡੰਗਰ ਜਿਹੜੇ ਜਿੰਨੇ ਵੀ ਸਾਰੇ ਮਤਲਬ ਤੇ ਇਹਨਾਂ ਦਾ ਜੋ ਵੀ ਸਾਰਾ ਫੈਮਿਲੀ ਸਰਕਲ ਸੀਗਾ ਸਾਰਾ ਉਹ ਡੰਗਰਾਂ ਦੇ ਸਿਰ ਤੋਂ ਚੱਲਦਾ ਸੀ ਤੇ ਇਹਨਾਂ ਨੇ ਮਤਲਬ ਦੁੱਧ ਦਾ ਮਤਲਬ 18 ਮੀਲੀਟਰ ਇੱਕ ਮਾਜ ਦੁੱਧ ਦੇਣ ਦੀ ਪਈ ਸੀ ਇਸ ਟਾਈਮ ਤੇ ਮਈਆਂ ਵਾਲੀਆਂ ਸੂਣ ਵਾਲੀਆਂ ਇੱਕ 20 20 ਦਿਨ ਤਰੀਕ ਲਾ ਕੇ ਸੂਪਣੀਆਂ ਤੇ ਇੱਕ ਰੋਜ਼ ਤੋਂ ਬਾਅਦ 10-15 ਦਿਨਾਂ ਬਾਅਦ ਉਹ ਸੂਪਣੀਆਂ ਲਗਭਗ ਹੱਡਾ 25-26 ਲੀਟਰ ਜਿਹੜਾ ਦੁੱਧ ਘਰ ਦਾ ਜਾਣਾ ਸੀਗਾ ਮਤਲਬ ਡੇਰੀ ਦੇ ਉਹਦੇ ਸਿਰ ਤੋਂ ਇਹਨਾਂ ਦਾ ਸਾਰਾ ਘਰ ਦਾ ਸਰਕਲ ਚੱਲਦਾ ਸੀ 4-5 ਲੱਖ ਦੀਆਂ ਮਈਆਂ ਸੀ ਤੇ ਚਲੋ 6 ਸਾਡ ਡੰਗਰਾਂ ਦਾ ਠਾੜਾ ਨੁਕਸਾਨ ਹੋਇਆ ਜਿਹੜਾ ਅਸੀਂ ਤੇ ਕਹਿੰਦੇ ਆਂ ਵੀ ਸਰਕਾਰ ਕੋਲ ਵੀ ਜਿਹੜਾ ਇਹਨਾਂ ਦੇ ਥੋੜੀ-ਬੋਤੀ ਮਦਦ ਕੀਤੀ ਜਾਏ ਜੋ ਅੱਗੇ ਹੋਰ ਵੀ ਮਤਲਬ ਆਪਣੇ ਅੱਗੇ ਡੰਗਰ ਪਾਲ ਕੇ ਜਾਂ ਕੋਈ ਵੀ ਹੋਰ ਰੋਜ਼ਗਾਰ ਖੋਲ ਕੇ ਆਪਣਾ ਸਰਕਲ ਜਿਹੜਾ ਚਲਾ ਲੈਣਾ ਸਾਡੀ ਤੇ ਸਰਕਾਰ ਅਗੇ ਇਹ ਬੇਨਤੀ ਆ ਵਿਚਾਰੇ ਉਦੋਂ ਦੇ ਤੇ ਮਤਲਬ ਬਹੁਤ ਔਖੇ ਇਹਨਾਂ ਦਾ ਸਰਕਲ ਚੱਲਦਾ ਪਿਆ ਰੋਟੀ ਪਾਣੀ ਨਹੀਂ ਖਾਂਦੇ ਪਏ ਉਦੋਂ ਦਾ ਇਹ ਨਾਨਕੇ ਇਹ ਮੁੰਡਾ ਆਪਣੇ ਘਰੇ ਨਹੀਂ ਰਹਿ ਰਿਹਾ ਘਰੇ ਜੀ ਨਹੀਂ ਲੱਗਦਾ ਪਿਆ ਤੇ ਇਹਦੇ ਫਾਦਰ ਸਾਹਿਬ ਵੀ ਇਹ ਵੀ ਬਹੁਤ ਮਤਲਬ ਪੂਰੀ ਫੈਮਿਲੀ ਪੂਰੀ ਸਹੂਗ ਦੇ ਮਤਲਬ ਚੱਲਦੀ ਪਈ ਹੈ ਕਿ ਕੋ ਕਾਰੰਦ ਭਾਜੀ ਜਿਹੜੇ ਮਤਲਬ ਮਈਆਂ ਚੁੱਕਣ ਆਏ ਸੀ ਉਹਨਾਂ ਨੇ ਤੇ ਇਹੋ ਕਿਹਾ ਕਿ ਇਹਨਾਂ ਦੇ ਲਿਸ਼ਕ ਪਈ ਆ ਤੇ ਆਪਾਂ ਇੱਥੋਂ ਗਰਦਾਪੁਰੋਂ ਸਰਕਾਰੀ ਡਾਕਟਰਾਂ ਦੀ ਟੀਮ ਵੀ ਸੱਦੀ ਸੀਗੀ ਹੋਰ ਵੀ ਡਾਕਟਰ ਜਿੰਨੇ ਵੀ ਸਰਕਾਰੀ ਸਾਰੇ ਆਏ ਸੀਗੇ ਉੱਥੇ ਟੀਮ ਆਈ ਪੂਰੀ ਡਾਕਟਰਾਂ ਦੀ ਉਹਨਾਂ ਨੇ ਇਹੋ ਕਿਹਾ ਕਿ ਮਤਲਬ ਕੁਝ ਪਤਾ ਨਹੀਂ ਲੱਗਾ ਕੀ ਬਣਿਆ ਉਹਨਾਂ ਨੇ ਵੈਸੇ ਉਹਨਾਂ ਦੇ ਪੇਟ ਚੋਂ ਮਤਲਬ ਲੀਵਰ ਚੋਂ ਉਹਨਾਂ ਦੇ ਚੋਂ ਪੱਠੇ ਕੱਢੇ ਹੋਏ ਆ ਸੈਂਪਲ ਦਿੱਤਾ ਹੋਇਆ ਵਾ ਹਲੇ ਤੱਕ ਉਹਦੀ ਰਿਪੋਰਟ ਨਹੀਂ ਆਈ ਭਾਜੀ ਬਾਕੀ ਰਿਪੋਰਟ ਆਉਂਦੀ ਆ ਫਿਰ ਰਿਪੋਰਟ ਦੇ ਹਿਸਾਬ ਨਾਲ ਦੇਖਦੇ ਆ ਕਿ ਸਾਤਾ ਵਾ ਬਾਕੀ ਇਹਦੇ ਇਹੋ ਸਰਕਾਰ ਅੱਗੇ ਬੇਨ